ਵਿੱਚ ਚਿੜੀਆਂ ਰਹਿਣਗੀਆਂ, ਚਿੜੀਆਂ ਤੁਹਾਡੇ ਪਸ਼ੂਆਂ ਦੇ ਉੱਤੋਂ ਚਿਚੜੀ ਵਗੈਰਾ ਨਹੀਂ ਆਉਣ ਦਿੰਦੀਆਂ।
ਟਾਈਲ ਪਾਉਣੇ ਆ, ਟਾਈਲ ਦੀ ਥਾਂ ਤੇ ਇਹ ਚੀਜ਼ ਪੈ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਗਗਨ ਕੋਲੇ ਆਏ ਆ ਆਪਾਂ ਅੱਜ ਫੇਰ। ਤੇ ਅੱਜ ਦੀ ਵੀਡੀਓ ਆਪਾਂ ਕਈ ਵਾਰੀ ਬਾਈ ਕਿਸੇ ਨੇ ਪਸ਼ੂਆਂ ਦਾ ਸ਼ੈੱਡ ਬਣਾਉਣਾ ਹੁੰਦਾ ਹੈ, ਲੋਹੇ ਦੀਆਂ ਚਾਦਰਾਂ ਪਸ਼ੂਆਂ ਤੇ ਕਈ ਵਾਰੀ ਤਪਦੀਆਂ ਹੁੰਦੀਆਂ ਹਨਾ, ਤਾਂ ਬਾਈ ਹੋਰਾਂ ਕੋਲੇ ਪਸ਼ੂਆਂ ਤੇ ਸ਼ੈੱਡ ਪਾਉਣ ਵਾਸਤੇ ਬਾਂਸ ਦਾ ਪ੍ਰਬੰਧ, ਸਿਰਕੀ ਬਾਂਸ ਦਾ, ਸਾਰੇ ਕਾਸੇ ਦਾ ਸਮਾਨ ਮਿਲਦਾ ਹੈਗਾ। ਸਾਰੀ ਗੱਲਬਾਤ ਤੁਹਾਨੂੰ ਆਪਾਂ ਅੰਦਰ ਦਿਖਾਵਾਂਗੇ। ਬਾਈ ਗਗਨ, ਕੀ ਹਾਲ ਚਾਲ ਆ? ਤੇ ਦਿਖਾਓਗੇ ਬਾਈ ਆਪਣੇ ਦੋਸਤਾਂ ਨੂੰ?
ਹਾਂਜੀ ਹਾਂਜੀ।
ਕਈ ਵਾਰੀ ਕੀ ਹੁੰਦਾ, ਇਹਦੇ ਵਾਲੀ ਬਾਂਸ ਵਾਲੀ ਛੱਤ ਠੰਡੀ ਰਹਿੰਦੀ ਆ, ਕਿਉਂ ਬਾਈ?
ਹਾਂਜੀ ਹਾਂਜੀ।
ਪਸ਼ੂਆਂ ਵਾਸਤੇ ਮਤਲਬ ਸੇਫਟੀ ਹੈਗੀ। ਤੇ ਆਹ ਦੇਖੋ ਸਾਰੀ ਗੱਲਬਾਤ ਇੱਧਰ ਵੀ ਦਿਖਾ ਦਿਓ, ਸਮਾਨ ਪਿਆ ਹੈਗਾ ਬਾਈ ਹੋਰਾਂ ਕੋਲੇ।
ਹਾਂਜੀ। ਹਾਂਜੀ।
ਤੇ ਬਾਈ ਦੱਸੋ ਫਿਰ ਇਹਦੇ ਬਾਰੇ ਕੁਛ।
ਹਾਂ, ਆਪਣੇ ਕੋਲੇ ਬਾਂਸ ਹੁੰਦਾ ਜੀ, ਦੇਖੋ ਪਹਿਲਾਂ ਪਸ਼ੂਆਂ ਦੀ ਛੱਤਾਂ ਪਾਉਣ ਲਈ।
ਹਾਂਜੀ, ਥੋੜਾ ਜਿਹਾ ਨੇੜੇ ਲਿਆ ਕੇ ਦਿਖਾ ਦਿਓ।
ਠੀਕ ਹੈ ਜੀ, ਹਾਂਜੀ ਹਾਂਜੀ।
ਕਿੰਨੇ ਤਰ੍ਹਾਂ ਦਾ ਬਾਈ ਮਿਲ ਜਾਂਦਾ ਆਪਣੇ ਕੋਲ?
ਬਾਂਸ ਤੁਸੀਂ ਐ ਮੰਨ ਕੇ ਚੱਲੋ ਆਪਣੇ ਕੋਲੇ 7-8 ਤਰ੍ਹਾਂ ਦਾ ਬਾਂਸ ਹੁੰਦਾ ਜੀ।
ਅੱਛਾ, ਜਿਵੇਂ ਬਾਈ?
ਹਾਂ ਜੀ। ਜਿਵੇਂ ਇੱਕ ਤਾਂ ਥੋੜਾ ਜਿਹਾ ਹਲਕਾ ਬਾਂਸ ਹੁੰਦਾ ਹੈ, ਜੋ ਅਸਾਮ ਦਾ ਹੋ ਗਿਆ ਜੀ, ਬਿਹਾਰ ਦਾ ਹੋ ਗਿਆ, ਇੱਕ ਹਿਮਾਚਲ ਦਾ ਬਾਂਸ ਹੋ ਗਿਆ, ਕੋਈ ਜੜ ਵਾਲਾ ਬਾਂਸ ਹੋ ਗਿਆ, ਉੱਪਰਲਾ ਬਾਂਸ ਹੋ ਗਿਆ, ਇਸ ਤਰ੍ਹਾਂ ਫਰਕ ਹੁੰਦਾ ਬਹੁਤ ਜ਼ਿਆਦਾ ਆਈਟਮਾਂ।
ਠੀਕ ਠੀਕ ਹੈ। ਹਾਂਜੀ। ਅੱਛਾ,
ਠੀਕ ਹੈ ਜੀ, ਰੇਟ ਹਰੇਕ ਦੇ ਅਲੱਗ-ਅਲੱਗ ਆਈਟਮ ਦਾ ਹੁੰਦਾ ਹੈ।
ਠੀਕ ਹੈ। ਤੇ ਬਾਈ ਆਏ ਦੱਸੋ, ਹਾਂ, ਤੇ ਬਾਈ ਇੱਕ ਗੱਲ ਹੋਰ ਦੱਸੋ ਵੀ ਚੰਗਾ ਕਿਹੜਾ ਰਹੂਗਾ ਹਨਾ, ਵੀ ਆਪਣੇ ਪੰਜਾਬੀ ਭਰਾ ਦੇਖ ਰਹੇ ਨੇ, ਕਈ ਵਾਰੀ ਠੱਗੀ ਨਾ ਹੋ ਜੇ ਇਹਨਾਂ ਨਾਲ, ਚੰਗਾ ਕਿਹੜਾ ਰਹੂਗਾ ਉਹ ਦੱਸੋ।
ਉਸ ਤੋਂ ਬਾਅਦ ਇਹ ਪਾੜਿਆ ਹੋਇਆ ਬਾਂਸ ਆ ਜਾਂਦਾ ਆਪਣੇ ਕੋਲੇ। ਹਾਂਜੀ, ਨਹੀਂ ਆਪਾਂ ਚੰਗਾ ਹੀ ਦਿੰਨੇ ਆ ਹਰ ਵਾਰ ਅਗਲੇ ਹਰੇਕ ਨੂੰ। ਆਈਟਮ ਆਪਣੇ ਕੋਲੇ ਹਰ ਇੱਕ ਪਈ ਹੈ, ਜਿਹੜੀ ਚੀਜ਼ ਅਗਲਾ ਹਰੇਕ ਮੰਗਦਾ ਵੀ ਆਪਾਂ ਨੂੰ ਇਹ ਚਾਹੀਦੀ ਹੈ ਤਾਂ ਉਹ ਦਿੰਨੇ ਆ, ਪਰ ਆਪਾਂ ਮਿਸਗਾਈਡ ਨਹੀਂ ਕਰਦੇ ਹਰੇਕ ਕਿਸੇ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂ, ਸਭ ਨੂੰ ਇਹੀ ਕਹਿ ਰਹੇ ਆ ਵੀ ਤੁਸੀਂ ਚੰਗਾ ਹੀ ਪਾਓ।
ਹਾਂ, ਵੀ ਕਰਨਾ ਵੀ ਨਹੀਂ ਚਾਹੀਦਾ ਮਿਸਗਾਈਡ ਹਨਾ।
ਠੀਕ ਹੈ, ਹਾਂ ਵੀ ਆਪਾਂ ਕੀ ਹੈ ਵੀ ਚੰਗਾ ਇੱਕ ਅੱਜ ਪਾ ਲਿਆ ਤਾਂ ਉਹ 20-25 ਸਾਲ ਚੱਲੇ।
ਠੀਕ ਹੈ ਬਾਈ।
ਠੀਕ ਹੈ ਜੀ। ਹਾਂਜੀ, ਜਿਵੇਂ ਆਹ ਆਪਣੇ ਕੋਲੇ ਦੇਖੋ ਹੈਗਾ ਤਾਂ ਇਹ ਵੀ ਉੱਪਰਲਾ ਬਾਂਸ ਹੈਗਾ, ਹਿਮਾਚਲ ਦਾ ਬਾਂਸ ਹੈ।
ਤੇ ਅੱਛਾ,
ਹਾਂ, ਇਹ ਨਹੀਂ ਹੈਗਾ ਵੀ ਬਿਲਕੁਲ ਪਤਲਾ ਡੱਕਾ ਵੀ ਇਹਦਾ ਕਾਮਯਾਬ ਹੈ, ਲਾਈਫ ਬਹੁਤ ਜ਼ਿਆਦਾ ਹੈ।
ਠੀਕ ਹੈ ਬਾਈ। ਇਹ ਹਿਮਾਚਲ ਦਾ ਆ ਗਿਆ ਬਾਂਸ ਹਨਾ।
ਹਾਂਜੀ, ਆ ਪਿੱਛੇ ਪਿਆ ਜਿਵੇਂ ਆਪਣੇ ਕੋਲੇ ਕੁਛ ਨਾ ਕੁਛ, ਚਲੋ ਇਹ ਫਰੰਟ ਤੋਂ ਪਹਿਲਾਂ ਚੁਕਾ ਦਿੰਦੇ ਉਹਨਾਂ ਨੇ, ਕੁਛ ਪਿੱਛੇ ਪਿਆ ਬਾਂਸ, ਇਹ ਕਰਕੇ ਥਾਂ ਥਾਂ ਜੇ ਤੇ ਧਰਿਆ ਪਿਆ।
ਠੀਕ ਹੈ। ਤੇ ਦੋਸਤੋ ਜੇ ਤੁਸੀਂ ਘਰ ਦੇ ਵਿੱਚ ਪਸ਼ੂਆਂ ਲਈ ਸ਼ੈੱਡ ਬਣਾਉਣਾ ਯਾਰ, ਤਾਂ ਤੁਸੀਂ ਬਾਂਸ ਇੱਥੋਂ ਜਿਹੜਾ ਖਰੀਦ ਸਕਦੇ ਹੋ ਹਨਾ।
ਹਾਂਜੀ
ਤੇ ਬਾਈ ਹੋਰਾਂ ਦੇ ਜਮਾ ਜੈਨੂਅਨ ਰੇਟ ਹੋਣਗੇ। ਤੇ ਬਾਈ ਜਿਵੇਂ ਤੁਸੀਂ ਪਾੜੇ ਹੋਏ ਬਾਂਸ ਬਾਰੇ ਦੱਸ ਰਹੇ ਸੀ ਕੁਝ।
ਹਾਂ ਹਾਂ, ਇਹ ਬਾਂਸ ਪਹਿਲਾਂ ਉਹ ਬਾਂਸ ਪਾ ਕੇ ਜਿਵੇਂ ਉਹ ਸਾਬਤਾ ਬਾਂਸ ਪੈਂਦਾ ਨੀਚੇ ਬਾਲੀਆਂ ਦੀ ਥਾਂ ਤੇ, ਬਾਲੀਆਂ ਤੋਂ ਬਾਅਦ ਜਿਹੜੀ ਆਪਾਂ ਟਾਈਲ ਪਾਉਣੇ ਆ, ਟਾਈਲ ਦੀ ਥਾਂ ਤੇ ਇਹ ਚੀਜ਼ ਪੈ ਜਾਂਦੀ ਹੈ।
ਠੀਕ ਹੈ, ਇਹ ਪਾੜਿਆ ਹੋਇਆ ਬਾਂਸ ਆਇਆ।
ਇਹ ਪਾੜਿਆ ਹੋਇਆ ਬਾਂਸ ਹੁੰਦਾ ਹੈ।
ਠੀਕ ਹੈ।
ਇਹਦੇ ਵਿੱਚ ਆਪਣੇ ਕੋਲੇ ਦੋ ਤਿੰਨ ਤਰ੍ਹਾਂ ਦਾ ਹੁੰਦਾ ਹੈ ਵੀ, ਜਿਵੇਂ ਇਹ ਬਾਂਸ ਹੋ ਗਿਆ, ਇਹ ਲੋਹੇ ਦੀ ਤਾਰ ਨਾਲ ਬਣਿਆ ਹੋਇਆ ਹੈ।
ਅੱਛਾ, ਠੀਕ ਹੈ।
ਇਹ ਦੋ ਦੋ ਤਿੰਨ ਤਿੰਨ ਉਂਗਲਾਂ ਦੀ ਵਿਰਲ ਤੇ ਪੈਂਦਾ ਹੈਗਾ।
ਅੱਛਾ,
ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਉੱਪਰ ਕਾਨਾ ਪੈ ਜਾਂਦਾ ਹੁੰਦਾ, ਕਾਨਾ ਵੀ ਆਪਣੇ ਕੋਲੇ ਬੁਣਿਆ ਹੋਇਆ ਹੁੰਦਾ ਹੈ,
ਠੀਕ ਹੈ ਬਈ, ਆਪਣੇ ਕੋਲੋਂ ਕਾਨਾ ਹੀ ਮਿਲ ਜਾਂਦਾ ਬਈ।
ਕਾਨਾ ਵੀ ਮਿਲ ਜਾਂਦਾ ਹੈ।
ਠੀਕ ਹੈ।
ਠੀਕ ਹੈ ਜੀ। ਹਾਂ ਹਾਂ ਜੀ ਹਾਂ, ਬਾਂਸ ਸਾਰਾ ਵੈਰਾਈਟੀ ਦੇ ਹਿਸਾਬ ਨਾਲ ਹੈ।
ਕਾਨਾ ਮਤਲਬ ਜਿਹੜਾ ਪਹਿਲਾਂ ਸਰਕੜੇ ਦਾ ਹੁੰਦਾ ਹਨਾ। ਤੇ
ਜਿਵੇਂ ਆਹ ਦੇਖੋ ਅੰਦਰ ਪਿਆ ਬਾਂਸ, ਇਹ ਅਲੱਗ ਵੈਰਾਈਟੀ ਹੈ, ਉਹ ਅਲੱਗ ਵੈਰਾਈਟੀ ਹੈ।
ਠੀਕ ਹੈ। ਹਾਂ, ਇੱਧਰ ਬਹੁਤ ਵੱਡਾ ਮਤਲਬ ਸਟੋਰ ਪਿਆ ਬਾਈ ਹੋਰਾਂ ਕੋਲ, ਬਹੁਤ ਵੱਡਾ ਭੰਡਾਰ ਆ ਬਾਂਸ ਦਾ।
ਹਾਂ ਜੀ
ਜੇ ਤੁਸੀਂ ਪਸ਼ੂਆਂ ਤੇ ਸ਼ੈੱਡ ਪਾਉਣਾਗਾ ਤਾਂ ਛੱਤ ਪਾਉਣੀ ਆ ਉਹਨਾਂ ਵਾਸਤੇ, ਠੰਡੀ ਛੱਤ ਆਪਾਂ ਕਹਿ ਸਕਦੇ ਹਾਂ ਪਸ਼ੂਆਂ ਦੀ, ਤਾਂ ਇੱਥੋਂ ਲੈ ਕੇ ਤੁਸੀਂ ਜਾ ਸਕਦੇ ਹੋ ਸਮਾਨ।
ਹਾਂ,
ਬਿਲਕੁਲ ਜਾਇਜ਼ ਜਿਹੇ ਰੇਟ ਹੋਣਗੇ ਬਾਈ ਹੋਰਾਂ ਦੇ।
ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਨੰਬਰ
ਹਾਂ, ਬਾਕੀ ਆ ਡੈਮੋ ਦੀ ਤੌਰ ਤੇ ਆਪਣੇ ਕੋਲੇ ਉੱਪਰ ਪਾਇਆ ਹੋਇਆ ਦੇਖੋ।
ਕਨੈਕਟ ਵੀ ਕਰ ਸਕਦੇ ਹੋ ਤੁਸੀਂ।
ਹਾਂ ਹਾਂ,
ਆਹ ਉੱਪਰ ਦਿਖਾ ਦਿਓ, ਆਪਾਂ ਬਾਈ ਹੋਰਾਂ ਨੇ ਖੁਦ ਪਾ ਰੱਖਿਆ ਹੈਗਾ ਬਾਂਸ।
ਇਹ ਥੋੜਾ ਜਿਹਾ ਹਲਕਾ ਪਾਇਆ ਹੋਇਆ, ਇਦੋਂ ਉਰਾਂ ਥੋੜਾ ਜਿਹਾ ਹੋਰ ਸੰਘਣਾ ਪੈ ਜਾਂਦਾ ਹੈ।
ਅੱਛਾ, ਠੀਕ ਹੈ,
ਇਹ ਤੋਂ ਬਾਅਦ ਉਹ ਬਿਲਕੁਲ ਆਪਣਾ ਨਾਲ ਜੁੜਮਾ ਜਿਹਾ ਪੈ ਜਾਂਦਾ।
ਠੀਕ ਹੈ। ਮਤਲਬ ਬਾਈ ਯਾਰ ਜੇ ਪਸ਼ੂਆਂ ਦੇ ਉੱਤੇ ਇਹ ਛੱਤ ਪੈ ਜੇ ਤਾਂ ਪਸ਼ੂਆਂ ਦੇ ਨਜ਼ਾਰੇ ਆ, ਮੱਝਾਂ 2-2 ਕਿਲੋ ਦੁੱਧ ਵੱਧ ਜਾਣਗੀਆਂ।
ਨਜ਼ਾਰੇ ਜੀ ਨਜ਼ਾਰੇ ਵੱਧ ਜਾਣਗੀਆਂ। ਗਰਮੈਸ਼ ਦਾ ਕੰਮ ਹੀ ਨਹੀਂ ਜੀ, ਬਿਲਕੁਲ ਠੰਡਾ ਠਾਰ ਕੰਮ ਹੁੰਦਾ।
ਹਾਂ, ਆਪਾਂ ਕੀ ਕਰਦੇ ਆਂ ਵੀ ਚਾਦਰਾਂ ਚੂਦਰਾਂ ਪਾ ਲੈਂਦੇ ਆ, ਉਹ ਗਰਮੀ ਜਾਂਦੀ ਰਹਿੰਦੀ ਆ ਪਸ਼ੂਆਂ ਨੂੰ ਹਨਾ, ਤੇ ਗਰਮੈਸ਼ 'ਚ ਰਹਿੰਦੇ ਆ ਪਸ਼ੂ, ਫਿਰ ਬਾਅਦ 'ਚ ਵੀ ਪਸ਼ੂ ਜਾ ਕੇ ਰਿਪੀਟਰ ਵੀ ਨਿਕਲ ਜਾਂਦੇ ਆ।
ਹਾਂ ਜੀ, ਰਿਪੀਟਰ ਵੀ ਹੋ ਜਾਂਦੇ ਆ। ਹੁਣ ਨੀਚੇ ਗੱਦੇ, ਹਾਂ ਬਾਕੀ ਉੱਪਰ ਗਰਮ ਚਾਦਰਾਂ ਹੁੰਦੀਆਂ ਨੇ, ਨੀਚੇ ਗਰਮ ਗੱਦੇ ਹੁੰਦੇ ਨੇ ਜੀ, ਐਂ ਤਾਂ ਪਸ਼ੂ ਖਰਾਬ ਹੋ ਰਹੇ ਨੇ।
ਗਰਮੈਸ਼ ਗਰਮੂਸ਼ ਆਉਂਦੀ ਆ। ਹਾਂ, ਗਰਮ ਗੱਦੇ ਪਸ਼ੂ ਖਰਾਬ ਹੋਈ ਜਾਂਦੇ ਆ, ਫਿਰ ਬਾਅਦ 'ਚ ਰਿਪੀਟਰ ਨਿਕਲ ਜਾਂਦੇ ਨੇ, ਪਸ਼ੂ ਰਹਿੰਦਾ ਨਹੀਂ ਹੈਗਾ ਹਨਾ।
ਰਿਪੀਟਰ ਹੋ ਜਾਂਦੇ ਨੇ। ਹਾਂ ਹਾਂ
ਤੇ ਬਈ ਕਾਨੇ ਕੂਨੇ ਬਾਂਸ ਸਰਕੜਾ ਮਿਲਦਾ ਸਾਰਾ ਕੁਝ ਆਪਣੇ ਕੋਲ?
ਹਾਂ ਹਾਂ, ਆਪਣੇ ਕੋਲੇ ਕਾਨਾ ਮਿਲਦਾ ਬੁਣਿਆ ਹੋਇਆ, ਜਿਵੇਂ ਉਹ ਸਾਈਡ ਤੇ ਪਿਆ, ਉਹ ਥੋੜਾ ਜਿਹਾ ਹੋਰ ਟਾਈਪ ਦਾ ਹੈਗਾ, ਇੱਕ ਪਿੱਛੇ ਪਿਆ ਉਹ ਅਲੱਗ ਟਾਈਪ ਦਾ।
ਠੀਕ ਹੈ। ਅੱਛਾ
ਹਾਂ, ਇਹ ਬੁਣਿਆ ਹੋਇਆ ਹੁੰਦਾ ਜੀ ਕਾਨਾ।
ਅੱਛਾ, ਇਹ ਬੁਣਿਆ ਹੋਇਆ ਕਾਨਾ ਕਹਿੰਦੇ ਆ ਬਈ। ਮਤਲਬ ਯਾਰ ਪਸ਼ੂਆਂ ਵਾਸਤੇ ਏਸੀ ਦਾ ਪ੍ਰਬੰਧ ਪੂਰਾ ਹੈਗਾ।
ਹਾਂ
ਕੋਈ ਐ ਨਹੀਂ ਕਹਿ ਸਕਦਾ ਵੀ ਤੁਹਾਡੇ ਕੋਲੋਂ ਆ ਕੇ ਕੋਈ ਨਾਰਾਜ਼ ਨਹੀਂ ਮੁੜ ਸਕਦਾ ਹਨਾ।
ਹਾਂ ਜੀ, ਉਹ ਸਾਰਾ ਉਹ ਗੱਲ ਹੈ ਵੀ ਇਹ ਕੁਦਰਤ ਨਾਲ ਜੁੜਨ ਵਾਲਾ ਕੰਮ ਹੋ ਜਾਂਦਾ ਜੀ।
ਤੇ
ਪਸ਼ੂ ਕੁਦਰਤ ਨਾਲ ਹੀ ਅੱਜ ਕੱਲ, ਪਹਿਲਾਂ ਬਾਹਰੇ ਜਾਂਦੇ ਸੀ, ਟੋਭਿਆਂ 'ਚ ਜਾਂਦੇ ਸੀ ਕਿਧਰੇ ਹੋਰ, ਹੁਣ ਸਭ ਕੁਛ ਹੀ ਖਤਮ ਹੋ ਗਿਆ।
ਹਾਂ, ਠੀਕ ਹੈ।
ਉੱਪਰ ਵੀ ਗਰਮਾਇਸ਼, ਨੀਚੇ ਵੀ ਗਰਮਾਇਸ਼। ਇਹ ਚੀਜ਼ਾਂ ਨਾਲ ਇਹਦੇ ਵਿੱਚ ਹੋਰ ਜਾਨਵਰ ਰਹਿੰਦੇ ਆ ਛੋਟੇ ਮੋਟੇ, ਕੋਈ ਚਿੜੀਆਂ ਹੋ ਗਈਆਂ, ਕੋਈ ਹੋਰ ਜਾਨਵਰ, ਉਹ ਕੱਲ ਮਤਲਬ ਕਿ ਜਾਨਵਰਾਂ ਦੇ ਕੋਈ ਚਿਚੜੀਆਂ ਲੱਗਦੀਆਂ ਕੁਛ ਹੋਰ ਆ, ਉਹਨਾਂ ਦਾ ਸਫਾਇਆ ਉਹ ਕਰ ਦਿੰਦੀਆਂ ਨੇ, ਨਾਲੇ ਪਸ਼ੂ ਖੁਸ਼।
ਸਹੀ ਹੈ। ਹਾਂ ਬਿਲਕੁਲ, ਜਮਾ ਆਹ ਤੁਹਾਡਾ ਜਮਾ ਪੁਆਇੰਟ ਹੈ।
ਤੇ ਉਹ ਦਵਾਈਆਂ ਦਵੂਈਆਂ ਦੀ ਬਚਤ ਰਹਿ ਜਾਂਦੀ ਆ ਆਪਣੀ, ਜਿਵੇਂ ਆਪਾਂ ਚਿਚੜੀਆਂ ਵਾਲੀ ਦਵਾਈ ਲਾਉਣੇ ਆ ਜਾਂ ਹੋਰ ਲਾਉਣੇ ਆ, ਉਹਦੀ ਬਚਤ ਹੁੰਦੀ ਆ ਪਸ਼ੂਆਂ ਨੂੰ, ਉਹਨਾਂ ਦੇ ਸਾਈਡ ਇਫੈਕਟ ਪਸ਼ੂਆਂ ਨੂੰ ਘੱਟ ਜਾਂਦੇ।
ਬਿਲਕੁਲ ਬਾਈ, ਸਹੀ ਗੱਲ ਹੈ।
ਠੀਕ ਹੈ ਜੀ।
ਤੇ ਦੋਸਤੋ ਇਹ ਬਾਈ ਨੇ ਬਹੁਤ ਵਧੀਆ ਪੁਆਇੰਟ ਦੱਸਿਆ।
ਹਾਂ
ਜੇ ਤੁਸੀਂ ਬਾਂਸ ਦੀ ਛੱਤ ਪਾਉਂਗੇ, ਮਾਰ ਕੇ ਦਿਖਾ ਦਿਓ ਕੈਮਰਾ, ਇਹਦੇ ਵਿੱਚ ਚਿੜੀਆਂ ਰਹਿਣਗੀਆਂ, ਚਿੜੀਆਂ ਤੁਹਾਡੇ ਪਸ਼ੂਆਂ ਦੇ ਉੱਤੋਂ ਚਿਚੜੀ ਵਗੈਰਾ ਨਹੀਂ ਆਉਣ ਦਿੰਦੀਆਂ।
ਹਾਂ
ਕਿਸੇ ਵੀ ਤਰ੍ਹਾਂ ਦਾ ਮੱਛਰ ਮੁੱਛਰ ਆ ਜਾਂ ਕੋਈ ਚਿਚੜੀ ਆ, ਚਿੱਚੜ ਆ ਹਨਾ, ਚਿੜੀਆਂ ਉਹ ਤੋੜਦੀਆਂ ਰਹਿੰਦੀਆਂ। ਵੀ ਇਹ ਕੁਦਰਤ ਦਾ ਇੱਕ ਨਿਯਮ ਸੀਗਾ, ਆਪਾਂ ਇਹਨੂੰ ਬਦਲ ਕੇ ਰੱਖਤਾ ਹਨਾ।
ਹਾਂ ਹਾਂ ਹਾਂ,
ਤੇ ਜਿਹਦੇ ਕਾਰਨ ਲੋਕ ਬਈ ਹੋਰ ਦੁਖੀ ਹੋ ਗਏ ਥੋੜਾ ਜਿਹਾ,
ਹੋਰ ਦੁਖੀ ਹੋ ਗਏ। ਜਿਵੇਂ ਆਪਾਂ ਘੜੇ ਦਾ ਪਾਣੀ ਪੀਂਦੇ ਆ, ਉਹਦੀ ਸਮੈਲ ਅੱਡ ਹੁੰਦੀ ਹੈ, ਚਾਹੇ ਆਪਾਂ ਕੁਝ ਵੀ ਕਹੀਏ ਸਾਈਡ ਇਫੈਕਟ ਨੇ ਜਾਂ ਕੁਝ ਵੀ ਹੈ ਕਿਸੇ ਚੀਜ਼ ਦਾ, ਪਰ ਸਮੈਲ ਵੀ ਅਲੱਗ ਹੀ ਹੈ, ਇਹਦੀ ਸਮੈਲ ਹੀ ਅਲੱਗ ਹੈ।
ਸਮੈਲ ਅੱਡ ਹੁੰਦੀ ਹੈ।
ਜੇ ਇਹਦੇ ਨੀਚੇ ਰਹਾਂਗੇ ਆਪਾਂ, ਇਹਦੀ ਸਮੈਲ ਅਲੱਗ ਹੈ, ਪੱਕੇ ਮਕਾਨ ਦੇ ਥੱਲੇ ਸਮੈਲ ਅਲੱਗ ਹੈ।
ਅਲੱਗ ਹੈ। ਥੋੜਾ ਜਿਹਾ ਮਾਰ ਕੇ ਦਿਖਾ ਦਿਓ ਵੀ ਕਿੰਨਾ ਵਧੀਆ ਲੱਗਦਾ ਦੂਰ ਤੱਕ ਹਨਾ, ਉੱਪਰ ਤੱਕ ਮਾਰ ਦਿਓ ਤੁਸੀਂ ਵੀ ਕਿੰਨਾ ਵਧੀਆ, ਕਿੰਨਾ ਵਧੀਆ ਪਾਇਆ ਹੋਇਆ ਸ਼ੈੱਡ ਹੈ।
ਹਾਂ, ਨਿੱਕੇ ਦੇ ਵਿੱਚ ਆਪਣੇ ਕੋਲੇ ਇਹ ਵੈਰਾਈਟੀ ਹੁੰਦੀ ਹੈ ਇਸ ਤਰ੍ਹਾਂ ਦੀ।
ਤੇ ਬਈ ਇਹਦੇ ਵਿੱਚ ਸੰਘਣੇ ਵਿਰਲੇ ਦਾ ਕੀ ਰੋਲ ਹੁੰਦਾ?
ਹਾਂ, ਇਹ ਅਲੱਗ-ਅਲੱਗ ਹੁੰਦਾ ਜੀ, ਤਾਂ ਹੀ ਕਹਿੰਦੇ ਆਪਣੇ ਕੋਲੇ ਇਹ ਵੈਰਾਈਟੀ ਆਪਣੇ ਕੋਲੇ ਵੀ ਮੌਜੂਦ ਹੁੰਦੀ ਹੈ।
ਅੱਛਾ,
ਬਹੁਤ ਜ਼ਿਆਦਾ ਸਾਡੇ ਕੋਲੇ ਇਹੀ ਮਾਲ ਚੱਲ ਰਿਹਾ, ਬਿਲਕੁਲ ਨਾਲ ਨਾਲ ਜੁੜਮਾ ਹੁੰਦਾ ਹੈ।
ਇਹ ਨਾਲ ਜੋੜ ਕੇ ਆਪਣੇ ਦੋਸਤਾਂ ਨੂੰ ਦਿਖਾ ਦਿਓ ਵੀ ਜਮਾ ਸੰਘਣੀ ਛੱਤ ਪੈਂਦੀ ਹੈ ਇਹ ਬਾਂਸ ਦੀ ਹਨਾ, ਵੀ ਗਰਮੀ ਤਾਂ ਇਹਦੇ ਵਿੱਚ ਦੀ ਕੀ ਟੱਪਣੀ ਆ।
ਟੱਪਣੀ ਗਰਮੀ ਨਹੀਂ ਹੁੰਦਾ ਜੀ, ਗਰਮੀ ਇਹ ਲੱਕੜ ਗਰਮੀ ਨਹੀਂ ਹੁੰਦੀ। ਆਪਾਂ ਲੱਕੜ ਦੀ ਕੋਈ ਵੀ ਆਈਟਮ ਆ, ਉਹ ਗਰਮੀ ਹੀ ਨਹੀਂ ਹੁੰਦੀ ਬਸ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਇਹ ਸੀਗੇ ਆਪਣੇ ਗਗਨ ਬਾਈ।
ਹਾਂ
ਤੇ ਗਗਨ ਆਪਣੀ ਲੋਕੇਸ਼ਨ ਦੱਸ ਦਿਓ ਬਾਈ ਕਿੱਥੇ ਆ, ਸਮਾਨ ਲੈਣ ਆਉਣਾ ਹੁੰਦਾ ਕਈ ਵਾਰੀ ਕਿਸੇ ਨੇ ਹਨਾ, ਇਕੱਠਾ ਵੀ ਲੈ ਕੇ ਜਾਣਾ ਹੁੰਦਾ ਸਮਾਨ।
ਹਾਂਜੀ, ਲੋਕੇਸ਼ਨ ਆਪਣੀ ਹੈਗੀ ਹੈ ਜੀ ਭਿੱਖੀ, ਭਿੱਖੀ ਤੋਂ ਮਾਨਸਾ ਰੋਡ।
ਜੀਓ ਪੰਪ ਦੇ ਬਿਲਕੁਲ ਨਾਲ, ਆਪਣੇ ਨਾਲ ਹੀ, ਬਿਲਕੁਲ ਨਾਲ ਹੀ ਹੈ ਜੀਓ ਪੰਪ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਹਾਂ, ਬਸ ਕਿਲੋਮੀਟਰ ਮੰਨ ਕੇ ਚੱਲੋ ਵੀ ਨਾਲ ਹੀ ਹੈ, ਸ਼ੁਰੂ ਤਾਂ ਹੋਈ ਜਾਂਦੀ ਹੈ, ਜੇ ਆਪਾਂ ਚੌਂਕ ਮੰਨੀਏ ਤਾਂ ਕਿਲੋਮੀਟਰ ਹੈ।
ਤੇ ਭੀਖੀ ਇੱਥੋਂ 1 ਕਿਲੋਮੀਟਰ ਦੂਰ ਆ ਹਨਾ? ਠੀਕ ਹੈ ਜੀ।
ਹਾਂ ਜੀ, ਹਾਂ ਜੀ, ਮੇਨ ਚੌਂਕ।
ਤੇ ਦੋਸਤੋ ਨੰਬਰ ਵੀ ਸਕਰੀਨ ਦੇ ਉੱਤੇ ਦਿੱਤਾ ਹੋਇਆ, ਜੇ ਤੁਹਾਨੂੰ ਆਉਣ 'ਚ ਦਿੱਕਤ ਆ ਤਾਂ ਨੰਬਰ ਨਾਲ ਕਨੈਕਟ ਕਰਕੇ ਤੁਸੀਂ ਆ ਸਕਦੇ ਹੋ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਆਪਣੇ ਯਾਰਾਂ ਦੋਸਤਾਂ ਤੱਕ, ਰਿਸ਼ਤੇਦਾਰਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ ਜੀ।
ਧੰਨਵਾਦ ਬਾਈ ਜੀ।
ਓਕੇ ਬਾਈ।